ਤੇ ਇੱਕ ਗੱਲ ਬਾਈ ਹੋਰ, ਇੱਕ ਜਿਹੜੀ ਅੱਜ ਬੜੀ ਮੰਦਭਾਗੀ ਖਬਰ ਸਾਹਮਣੇ ਆਈ ਆ ਬਾਈ ਰਾਜਵੀਰ ਜਵੰਦਾ ਜੀ, ਤੇ ਜਿਹੜਾ ਬਾਈ ਆਪਣੀ ਪੰਜਾਬੀ ਮਾਂ ਬੋਲੀ ਨੂੰ ਉੱਪਰ ਲੈ ਕੇ ਜਾਂਦੇ ਸੀਗੇ ਤੇ ਬਾਈ ਬੜੀ ਵਧੀਆ ਜਿਹੜੀ ਉਹਨਾਂ ਦੀ ਕਲਾਕਾਰੀ ਸੀਗੀ, ਗੀਤਕਾਰੀ ਸੀਗੀ, ਤੇ ਉਹ ਭਾਈ ਅੱਜ ਆਪਣੇ ਵਿੱਚ ਨਹੀਂ ਰਹੇ ਤੇ ਅੱਜ ਉਹਨਾਂ ਦੀ ਜਿਹੜੀ ਮੌਤ ਹੋ ਗਈ। ਤੇ ਇੱਕ ਬਾਈ ਅੱਜ ਹੋਰ ਮੰਦਭਾਗੀ ਜਿਹੜੀ ਖਬਰ ਸਾਹਮਣੇ ਆਈ ਆ ਬਾਈ ਵਰਿੰਦਰ ਘੁੰਮਣ ਜੀ ਦੀ, ਤੇ ਉਹ ਬਾਈ ਆਪਣੀ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਪਹਿਲਾ ਜਿਹੜਾ ਸਿਵਾ ਇੱਕ ਬਾਈ ਰਾਜਵੀਰ ਜਵੰਦਾ ਜੀ ਦਾ ਠੰਡਾ ਨਹੀਂ ਹੋਇਆ ਤੇ ਇੱਕ ਸਿਵਾ ਬਾਈ ਜਿਹੜਾ ਹੋਰ ਤਿਆਰ ਹੋ ਗਿਆ। ਬੜਾ ਦੁੱਖ ਲੱਗਿਆ ਬਾਈ ਇਹ ਖਬਰਾਂ ਸੁਣ ਕੇ ਜਾਂ ਇਹ ਖਬਰਾਂ ਦੇਖ ਕੇ। ਦਿਨ ਹੈਗਾ ਜੀ ਅੱਜ ਬੁੱਧਵਾਰ ਤੇ ਤਰੀਕ ਅੱਜ ਅੱਠ ਹੋ ਗਈ ਜੀ ਤੇ ਦਸਵਾਂ ਮਹੀਨਾ। ਤੇ ਹੁਣ ਭਾਈ ਆਪਾਂ ਉੱਠਣ ਸਾਰ ਸਭ ਤੋਂ ਪਹਿਲਾਂ ਦੁਕਾਨ ਤੇ ਆਏ ਆ ਜੀ, ਦੁਕਾਨ ਵਰਕਸ਼ਾਪ ਤੇ। ਇਹ ਭਾਈ ਆਪਣੀ ਨਾ ਪਲੇਟ ਹਿੱਲ ਜਾਂਦੀ ਆ। ਇੱਥੇ ਜਿਹੜੇ ਮਿਸਤਰੀ ਹੈਗੇ, ਜਿਹੜੇ ਕੈਂਬਲਵੇ ਮਿਸਤਰੀ ਸੀਗੇ, ਕੈਂਬਲਵੇ ਜਾ ਕੇ ਕਸਾਇਆ ਸੀਗਾ ਤੇ ਕੈਂਬਲਵੇ ਮਿਸਤਰੀਆਂ ਤੋਂ ਇੰਨਾ ਕੰਮ ਜਾ ਹੋਇਆ ਨਹੀਂ। ਇਹ ਵੀ ਭਾਈ ਮੈਂ ਨਟ ਜਾ ਆਪ ਹੀ ਕੱਸ ਕੇ ਲਿਆਇਆ ਸੀਗਾ, ਉਹਨਾਂ ਨੇ ਬਸ ਡੰਗਾ ਟਪਾਊ ਸੌਦਾ ਕਰਤਾ ਸੀਗਾ। ਤੇ ਜਿਹੜਾ ਆਹ ਨਟ ਸੀਗਾ ਇਹ ਖੁੱਲ੍ਹ ਗਿਆ ਜੀ ਉਹਦੇ, ਜਿਹਦੇ ਆਪਾਂ ਇੰਦਰਾ ਪੁਆਇੰਟ ਗਏ ਆ, ਉਹਦੇ ਦਾ ਹੀ ਆਪਾਂ ਇਹਨੂੰ ਕਿੱਟ ਦੇ ਵਿੱਚ ਪਾ ਕੇ ਰੱਖਿਆ ਹੋਇਆ ਗਾ ਵੀ ਜਦੋਂ ਕੋਈ ਚੱਲ ਵਧੀਆ ਦੁਕਾਨ ਆਈ ਤਾਂ ਉੱਥੋਂ ਆਪਾਂ ਸੈੱਟ ਕਰਵਾ ਲਾਂਗੇ। ਤੇ ਇਹ ਦੁਕਾਨ ਠੀਕ ਆ, ਪਹਿਲਾਂ ਵੀ ਇਹਦੇ ਕੋਲ ਆਪਾਂ ਕਰਵਾ ਕੇ ਲੈ ਗਏ ਸੀ ਬਿੱਟੂ ਬਾਈ ਤੇ ਨਿਸ਼ੂ ਬਾਈ, ਇਸੇ ਦੁਕਾਨ ਤੋਂ ਉਦੋਂ ਸੈੱਟ ਕਰਵਾ ਕੇ ਲੈ ਗਏ ਸੀਗੇ। ਤੇ ਕਰਾਉਣੇ ਆ ਸੈੱਟ ਜੀ, ਲਵਾਉਣੇ ਆ ਇਹਦਾ ਇੱਕ ਜਿਹੜਾ ਨਟ ਪੇਚ ਲਵਾਉਣਾ ਗਾ। ਤੇ ਚੱਲਦੇ ਆ ਫਿਰ ਗੁਰਦੁਆਰਾ ਸਾਹਿਬ ਦੇ ਵਿੱਚ, ਬਣਾਉਣੇ ਆ ਪ੍ਰੋਗਰਾਮ ਕਿੱਧਰ ਜਾਣਾ ਕਿੱਧਰ ਨਹੀਂ। ਪਹਿਲਾਂ ਬਾਈ ਸਕੂਟਰੀ ਦਾ ਆਪਦਾ ਕੰਮ ਕਰੀ ਜਾਂਦੇ ਸੀਗੇ ਤੇ ਹੁਣ ਕਹਿੰਦੇ ਭਾਈ ਮੀਂਹ ਪੈਣ ਲੱਗ ਗਿਆ, ਪਹਿਲਾਂ ਤੈਨੂੰ ਤੋਰ ਦਈਏ ਤੇ ਫਿਰ ਅਸੀਂ ਆਪਦਾ ਕੰਮ ਕਰ ਲਾਂਗੇ। ਬਹੁਤ ਚੰਗੇ ਆ ਬਾਈ ਇੱਥੋਂ ਦੇ ਲੋਕ। ਰੱਬ ਵੀ ਬਈ ਵਿੱਚੇ ਮੀਂਹ ਪਾਈ ਜਾਂਦਾ ਹੁੰਦਾ ਤੇ ਵਿੱਚ ਹੀ ਇੱਧਰ ਧੁੱਪ ਚੜੀ ਪਈ ਹੁੰਦੀ ਆ। ਮੀਂਹ ਹੁਣ ਵੀ ਭਾਈ ਪਈ ਜਾਂਦਾ ਗਾ। ਤੇ ਹੁਣ ਹੀ ਨਹਾ ਕੇ ਆਇਆ ਸੀਗਾ ਤੇ ਹੁਣ ਫਿਰ ਭਿੱਜ ਗਿਆ ਤੇ ਮੈਨੂੰ ਲੱਗਦਾ ਫਿਰ ਜਾ ਕੇ ਦੁਬਾਰੇ ਨਹਾਉਣਾ ਪਊਗਾ। ਤੇ ਇਹਦੇ ਨਾਲ ਹੀ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਸ ਕਰਦਾ ਸਾਰੇ ਜਣੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਬਿਲਕੁਲ ਠੀਕ ਹਾਂ ਜੀ, ਤੁਹਾਡੀਆਂ ਦੁਆਵਾਂ ਤੇ ਉਸ ਮਾਲਕ ਦੀ ਕਿਰਪਾ ਦੇ ਨਾਲ। ਪਹੁੰਚ ਹੀ ਗਿਆ ਬਈ ਗੁਰਦੁਆਰਾ ਸਾਹਿਬ ਦੇ ਵਿੱਚ। ਸਾਈਕਲ ਥੋੜਾ ਤੇਜ਼ ਹੀ ਲੈ ਕੇ ਆਇਆ ਕਿਉਂਕਿ ਮੀਂਹ ਪੈਣ ਲੱਗ ਗਿਆ ਸੀਗਾ ਜੀ। ਮੀਂਹ ਤਾਂ ਉੱਥੇ ਵੀ ਪਈ ਜਾਂਦਾ ਸੀ ਪਰ ਰਾਹ ਦੇ ਵਿੱਚ ਥੋੜਾ ਜ਼ਿਆਦਾ ਹੋ ਗਿਆ ਸੀਗਾ। ਤੇ ਇੱਥੇ ਆਏ ਤੋਂ ਪਤਾ ਲੱਗਿਆ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਬਿੱਟੂ ਬਾਈ ਹੋਰਾਂ ਨੇ ਦੱਸਿਆ ਵੀ ਬਈ ਕਿਸੇ ਨੇ ਆਪਾਂ ਨੂੰ ਬੁਲਾਇਆ, ਅੱਜ ਮੀਟਿੰਗ ਆਪਣੀ ਚਾਰ ਕੁ ਵਜੇ। ਤੇ ਨਹਾ ਨੂੰ ਤਾਂ ਬਈ ਪਹਿਲਾਂ ਹੀ ਲਿਆ ਮੈਂ, ਚੱਲ ਐਂ ਜਾ ਕੇ ਬਹਿ ਜਾਣਾ ਉਹਨੇ। ਫਿਰ ਚਾਰ ਕੁ ਵਜੇ ਜਿਹੜਾ ਆਪਣਾ ਮੀਟਿੰਗ ਤੇ ਚੱਲਣਾਗਾ, ਤੇ ਐ ਨਹੀਂ ਪਤਾ ਵੀ ਮੀਟਿੰਗ ਕਿਹਦੇ ਨਾਲ ਆ, ਤੇ ਉੱਥੇ ਜਾ ਕੇ ਆਪਾਂ ਤੁਹਾਨੂੰ ਸਾਰਾ ਕੁਝ ਦੱਸਾਂਗੇ ਕਿਹਦੇ ਨਾਲ ਮੀਟਿੰਗ ਆ, ਤੇ ਜੋ ਵੀ ਮੀਟਿੰਗ ਦੇ ਵਿੱਚ ਗੱਲਾਂ ਹੋਈਆਂ ਉਹ ਵੀ ਤੁਹਾਨੂੰ ਆਪਾਂ ਸਾਰੀਆਂ ਸਾਂਝੀਆਂ ਕਰਦੇ ਰਵਾਂਗੇ। ਤੇ ਫਿਲਹਾਲ ਤਾਂ ਭਾਈ ਆਪਾਂ ਰੂਮ ਦੇ ਵਿੱਚ ਹੀ ਬੈਠ ਸਕਦੇ ਹਾਂ ਆਪਦੇ। ਆ ਗਏ ਆ ਜੀ ਆਪਾਂ ਗੁਰਦੁਆਰਾ ਸਾਹਿਬ ਤੋਂ, ਤੇ ਤੁਹਾਨੂੰ ਜਿਵੇਂ ਪਹਿਲਾਂ ਆਪਾਂ ਦੱਸਿਆ ਵੀ ਆਪਣੀ ਅੱਜ ਮੀਟਿੰਗ ਹੈਗੀ ਆ। ਤੇ ਸਾਈਕਲ ਆਪਾਂ ਸਾਹਮਣੇ ਕਰਤੇ ਪਾਰਕਿੰਗ ਦੇ ਵਿੱਚ ਖੜੇ, ਤੇ ਬਲੋਕ ਨੰਬਰ ਲਿਖੇ ਹੋਏ ਆ ਜੀ ਇੱਥੇ, block number A, block number B, block number C। ਸਾਹਮਣੇ ਲਿਖਿਆ ਹੋਇਆ ਜੀ ਨਗਰ ਪਾਲਿਕਾ ਮੁਖਿਆਲਿਆ। ਤੇ ਚੱਲਦੇ ਹਾਂ ਹਨਾ ਜੀ ਆਪਾਂ ਅੰਦਰ ਤੇ ਦੇਖਦੇ ਹਾਂ ਆਪਣੇ ਨਾਲ ਕੀ ਗੱਲਬਾਤ ਹੁੰਦੀ ਆ। ਤੇ ਆਪਾਂ ਅੰਦਰ ਤਾਂ ਵੀਡੀਓ ਨਹੀਂ ਬਣਾ ਸਕਦੇ, ਬਾਹਰ ਆ ਕੇ ਆਪਾਂ ਤੁਹਾਡੇ ਨਾਲ ਸਾਰੀ ਸਾਂਝੀ ਕਰਾਂਗੇ ਵੀ ਕੀ ਕੁਛ ਆਪਣੇ ਨਾਲ ਉਹਨਾਂ ਨੇ ਗੱਲਾਂ ਕੀਤੀਆਂ ਤੇ ਕੀ ਕੁਛ ਆਪਾਂ ਨੂੰ ਕਿਹਾ ਉਹਨਾਂ ਨੇ ਤੇ ਕੀ ਕੁਛ ਆਪਣੇ ਤੋਂ ਪੁੱਛਣਾ ਚਾਹੁੰਦੇ ਸੀਗੇ। ਮੀਟਿੰਗ ਆਪਣੀ ਹੋ ਗਈ ਆ ਜੀ। ਜਿਹੜੇ ਹਿਸਾਬ ਨਾਲ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀਗਾ ਵੀ ਭਾਈ ਇੱਥੇ ਜਿਵੇਂ ਬਲੋਕ ਬਣੇ ਹੋਏ ਆ, ਬੀ ਬਲੋਕ, ਸੀ ਬਲੋਕ ਤੇ ਇਦਾਂ ਦੇ ਬਲੋਕ। ਸਾਹਮਣੇ ਭਾਈ ਆਪਣਾ ਜਿਹੜਾ ਏ ਬਲੋਕ ਸੀਗਾ, ਏ ਬਲੋਕ ਦੇ ਵਿੱਚ ਆਪਣੀ ਮੀਟਿੰਗ ਹੋਈ ਸੀਗੀ ਜੀ। ਤੇ ਜਿਹੜੇ ਇੱਥੇ ਦੇ ਸਭ ਤੋਂ ਸੀਨੀਅਰ ਸੀਗੇ ਜੀ, ਉਹਨਾਂ ਨਾਲ ਵੀ ਆਪਣੀ ਮੀਟਿੰਗ ਹੋਈ ਆ ਤੇ ਉਹਨਾਂ ਨੇ ਬਈ ਆਪਣਾ ਬੜਾ ਜਿਹੜਾ ਮਾਣ ਸਤਿਕਾਰ ਕੀਤਾ ਤੇ ਬੜਾ ਆਪਾਂ ਨੂੰ ਵਧੀਆ ਜਿਹੜਾ ਡੀਲ ਕੀਤਾ ਆਪਣੇ ਨਾਲ ਉਹਨਾਂ ਨੇ। ਤੇ ਹੁਣ ਆਪਾਂ ਚੱਲਦੇ ਹਾਂ ਜੀ ਡੀ ਸੀ ਦਫ਼ਤਰ, ਤੇ ਉੱਥੇ ਵੀ ਚੱਲਦੇ ਹਾਂ ਜੀ ਆਪਾਂ। ਉਸ ਜਗ੍ਹਾ ਤੋਂ ਮੀਟਿੰਗ ਕਰਕੇ ਜੀ ਆਪਾਂ ਆ ਗਏ ਹੁਣ ਡਿਪਟੀ ਕਮਿਸ਼ਨਰ ਦੇ ਆਫਿਸ ਦੇ ਵਿੱਚ। ਤੇ ਸਾਹਮਣੇ ਬਾਈ ਉਹਨਾਂ ਦਾ ਲਿਖਿਆ ਹੋਇਆ ਕਿ ਡਿਪਟੀ ਕਮਿਸ਼ਨਰ। ਤੇ ਚੱਲਦੇ ਹਾਂ ਆਪਾਂ ਅੰਦਰ ਵੱਲ ਨੂੰ, ਇੱਥੇ ਜੋ ਗੱਲਾਂ ਹੋਈਆਂ ਉਹ ਵੀ ਆਪਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਹਜੇ ਤੱਕ ਬਈ ਆਪਾਂ ਡੀ ਸੀ ਦਫ਼ਤਰ ਹੀ ਖੜੇ ਸੀਗੇ ਤੇ ਹਨੇਰਾ ਬਾਈ ਹੋ ਗਿਆ। ਮਿਲਣ ਹੀ ਆਏ ਸੀ ਜੀ ਆਪਾਂ ਡੀ ਸੀ ਨੂੰ ਤੇ ਉਹਨਾਂ ਨਾਲ ਥੋੜ੍ਹੀ ਜਿਹੀ ਮੀਟਿੰਗ ਕਰਨੀ ਸੀਗੀ, ਉਹਨਾਂ ਨੇ ਬੁਲਾਇਆ ਸੀਗਾ ਆਪਾਂ ਨੂੰ ਜੀ।
ਤੇ ਮੀਟਿੰਗ ਹਜੇ ਕਰਨੀ ਸੀਗੀ ਜੀ, ਤੇ ਭਾਈ ਪਹਿਲਾਂ ਉਹਨਾਂ ਨੂੰ ਕੋਈ ਅਰਜੈਂਟਲੀ ਫੋਨ ਆ ਗਿਆ ਤੇ ਉਹ ਭਾਈ ਨਿਕਲ ਗਏ। ਤੇ ਉਹ ਕਹਿੰਦੇ ਭਾਈ ਤੁਹਾਨੂੰ ਕੱਲ੍ਹ ਦਾ ਜਾਂ ਪਰਸੋਂ ਦਾ ਟਾਈਮ ਦਿੰਦੇ ਹਾਂ ਤੇ ਉਦੋਂ ਤੁਹਾਨੂੰ ਫਿਕਸ ਟਾਈਮ ਦਿੰਦੇ ਹਾਂ ਵੀ ਉਦੋਂ ਤੁਸੀਂ ਆਇਓ ਤੇ ਆ ਕੇ ਤੁਹਾਡੇ ਨਾਲ ਆਪਾਂ ਮੀਟਿੰਗ ਕਰਾਂਗੇ। ਤੇ ਹੁਣ ਤੁਸੀਂ ਕਹਿੰਦੇ ਜੇ ਬੈਠਣਾ ਤਾਂ ਵੇਟ ਕਰ ਸਕਦੇ ਹੋ, ਕਹਿੰਦਾ ਬਈ ਵੇਟ ਦਾ ਹੈ ਨਾ ਕੀ ਪਤਾ ਕਦੋਂ ਆਉਣਗੇ ਕਦੋਂ ਨਹੀਂ। ਅੱਗੇ ਜਿਹੜੇ ਉਹਨਾਂ ਦੇ ਛੋਟੇ ਸੀਗੇ ਜੀ, ਉਹਨਾਂ ਨੇ ਭਾਈ ਆਪਾਂ ਨੂੰ ਕਿਹਾ, ਕਹਿੰਦੇ ਬਈ ਹੁਣ ਤੁਸੀਂ ਜਾ ਸਕਦੇ ਹੋ ਤੇ ਆਪਾਂ ਡੀ ਸੀ ਤੋਂ ਐਕਸਟਰਾ ਟਾਈਮ ਦਵਾ ਕੇ ਤੁਹਾਨੂੰ ਕਹਿੰਦਾ ਉਹਨਾਂ ਨਾਲ ਤੁਹਾਡੀ ਗੱਲਬਾਤ ਕਰਾਵਾਂਗੇ, ਉਹਨਾਂ ਨਾਲ ਤੁਹਾਡੀ ਮੀਟਿੰਗ ਕਰਾਵਾਂਗੇ ਜੀ। ਤੇ ਚਲੋ ਚੱਲਦੇ ਹਾਂ ਜੀ ਆਪਾਂ ਗੁਰਦੁਆਰਾ ਸਾਹਿਬ ਨੂੰ। ਹਾਂ, ਆ ਗਏ ਹਾਂ ਜੀ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ। ਤੇ ਡੀ ਸੀ ਸਾਹਿਬ ਜਿਹੜੇ ਬਾਈ ਆਪਾਂ ਨੂੰ ਨਹੀਂ ਮਿਲੇ ਅੱਜ, ਕਿਉਂਕਿ ਉਹਨਾਂ ਨੂੰ ਕੋਈ ਕੰਮ ਪੈਣ ਦੇ ਕਰਕੇ ਉਹ ਆਪਣੇ ਤੋਂ ਪਹਿਲਾਂ ਚਲੇ ਗਏ ਸੀਗੇ। ਤੇ ਭਾਈ ਜਿਹੜੇ ਉਹਨਾਂ ਦੇ ਪੀਏ ਸੀਗੇ, ਉਹਨਾਂ ਨੇ ਭਾਈ ਆਪਾਂ ਨੂੰ ਕਹਿਤਾ ਸੀ ਵੀ ਭਾਈ ਤੁਸੀਂ ਅੱਜ ਜਾ ਸਕਦੇ ਹੋ, ਹੁਣ ਬੈਠ ਕੇ ਇੰਤਜ਼ਾਰ ਕਰਨ ਦਾ ਤੁਹਾਡਾ ਕੋਈ ਫਾਇਦਾ ਨਹੀਂ ਆ, ਕੀ ਪਤਾ ਕਦੋਂ ਆਉਣ ਕਦੋਂ ਨਾ ਆਉਣ। ਤੇ ਆ ਗਏ ਆ ਭਾਈ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ। ਤੇ ਚਲੋ ਕੱਲ੍ਹ ਮਿਲਾਂਗੇ ਆਪਾਂ ਉਹਨਾਂ ਨੂੰ ਜੀ, ਕੱਲ੍ਹ ਜਿਹੜੀ ਗੱਲਬਾਤ ਅੱਜ ਕਰਨੀ ਸੀਗੀ ਉਹ ਆਪਾਂ ਕੱਲ੍ਹ ਕਰ ਲਾਂਗੇ ਜੀ। ਤੇ ਇੱਕ ਗੱਲ ਬਾਈ ਹੋਰ, ਇੱਕ ਜਿਹੜੀ ਅੱਜ ਬੜੀ ਮੰਦਭਾਗੀ ਖਬਰ ਸਾਹਮਣੇ ਆਈ ਆ ਬਾਈ ਰਾਜਵੀਰ ਜਵੰਦਾ ਜੀ, ਤੇ ਜਿਹੜਾ ਬਾਈ ਆਪਣੀ ਪੰਜਾਬੀ ਮਾਂ ਬੋਲੀ ਨੂੰ ਉੱਪਰ ਲੈ ਕੇ ਜਾਂਦੇ ਸੀਗੇ ਤੇ ਬਾਈ ਬੜੀ ਵਧੀਆ ਜਿਹੜੀ ਉਹਨਾਂ ਦੀ ਕਲਾਕਾਰੀ ਸੀਗੀ, ਗੀਤਕਾਰੀ ਸੀਗੀ, ਤੇ ਉਹ ਭਾਈ ਅੱਜ ਆਪਣੇ ਵਿੱਚ ਨਹੀਂ ਰਹੇ ਤੇ ਅੱਜ ਉਹਨਾਂ ਦੀ ਜਿਹੜੀ ਮੌਤ ਹੋ ਗਈ। ਤੇ ਦਸ ਪੰਦਰਾਂ ਦਿਨਾਂ ਤੋਂ ਹਸਪਤਾਲ ਦੇ ਵਿੱਚ ਸੀਗੇ ਤੇ ਤੁਸੀਂ ਸਾਰਿਆਂ ਨੇ ਨਿਊਜ਼ਾਂ ਵਗੈਰਾ 'ਚ ਦੇਖਿਆ ਹੀ ਹੋਊਗਾ, ਤੇ ਅੱਜ ਉਹਨਾਂ ਦੀ ਮੌਤ ਹੋ ਗਈ ਆ ਜੀ। ਤੇ ਜਿੰਨੇ ਵੀ ਆਪਾਂ ਨੂੰ ਵੀਰ ਭਰਾ ਭੈਣ ਭਰਾ ਦੇਖਦੇ ਆ, ਤੇ ਇੱਕ ਇੱਕ ਅਰਦਾਸ ਸਾਰੇ ਜਣੇ ਕਰਿਓ ਜੀ, ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ। ਤੇ ਇੰਨੇ ਨਾਲ ਅੱਜ ਦੀ ਵੀਡੀਓ ਆਪਣੀ ਸਮਾਪਤੀ ਵੱਲ ਵੱਧਦੀ ਹੈ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਦਿਨ ਹੈਗਾ ਜੀ ਅੱਜ ਵੀਰਵਾਰ ਤੇ ਤਰੀਕ ਅੱਜ ਨੌ ਹੋ ਗਈ ਜੀ। ਪਹਿਲਾਂ ਇਹਨੂੰ ਲੰਘ ਜਾਣ ਦਿਓ ਜੀ, ਫਿਰ ਆਪਾਂ ਆਹਮਣੋ ਸਾਹਮਣੇ ਹੋ ਕੇ ਗੱਲ ਕਰਦੇ ਹਾਂ। ਤੇ ਅੱਜ ਦੀ ਇਸ ਨਵੀਂ ਸਵੇਰ ਤੇ ਨਵੀਂ ਵੀਡੀਓ ਦੀ ਸਟਾਰਟਿੰਗ ਕਰਦੇ ਹਾਂ ਜੀ। ਤੇ ਸਾਰਿਆਂ ਤੋਂ ਪਹਿਲਾਂ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਸ ਕਰਦਾ ਸਾਰੇ ਜਣੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਬਿਲਕੁਲ ਠੀਕ ਹਾਂ ਜੀ, ਤੁਹਾਡੀਆਂ ਦੁਆਵਾਂ ਤੇ ਉਸ ਮਾਲਕ ਦੀ ਕਿਰਪਾ ਦੇ ਨਾਲ। ਤੇ ਗੁਰਦੁਆਰਾ ਸਾਹਿਬ ਤੋਂ ਬਈ ਆਪਾਂ ਨਿਕਲ ਆਏ ਹਾਂ। ਅੱਜ ਜਿਹੜਾ ਆਪਣਾ ਕੰਮ ਹੈਗਾ ਜੀ, ਆ ਸਾਹਮਣੇ ਤੁਸੀਂ ਐਰੋਪਲੇਨ ਦੀਆਂ ਜਿਹੜੀਆਂ ਤਸਵੀਰਾਂ ਦੇਖਦੇ ਹੋ। ਆਪਾਂ ਆਏ ਸੀਗੇ ਜੀ ਇੱਥੇ ਜਿਹੜਾ ਇਹਨਾਂ ਦਾ ਪਾਰਸਲ ਆਫਿਸ ਹੁੰਦਾ ਇਹਨਾਂ ਦਾ ਏਅਰਲਾਈਨ ਵਾਲਿਆਂ ਦਾ, ਆਪਣਾ ਜਿਹੜਾ ਸਮਾਨ ਸਮੂਨ ਹੈਗਾ ਉਹ ਪੈਕ ਕਰਵਾ ਕੇ ਉਹ ਭੇਜਣਾ ਪਾਰਸਲ ਕਰਵਾ ਕੇ, ਕਿਉਂਕਿ ਜਿਹੜੇ ਆਪਣੇ ਸਾਈਕਲ ਹੈਗੇ ਆ ਜੀ ਸਾਈਕਲ ਤਾਂ ਆਪਣੇ ਨਾਲ ਚੱਲ ਜਾਣਗੇ ਜੀ, ਕਿਉਂਕਿ ਪੰਦਰਾਂ ਕਿੱਲੋ ਦੀ ਛੋਟ ਹੁੰਦੀ ਹੁੰਦੀ ਆ, ਪੰਦਰਾਂ ਕਿੱਲੋ ਸਵਾਰੀ ਦੇ ਨਾਲ ਜਾ ਸਕਦੇ ਆ। ਤੇ ਪੰਦਰਾਂ ਕਿੱਲੋ ਦਾ ਭਾਈ ਆਪਣਾ ਸਾਈਕਲ ਹੋਊਗਾ ਤੇ ਇਹ ਤਾਂ ਆਪਣੇ ਨਾਲ ਹੀ ਚੱਲ ਜੂਗਾ। ਤੇ ਸੱਤ ਕੁ ਕਿੱਲੋ ਕੁਝ ਓਪਨ ਦੇ ਵਿੱਚ ਵੀ ਹੁੰਦਾ ਕਹਿੰਦੇ, ਉਹ ਵੀ ਚੱਲ ਜੂਗਾ। ਤੇ ਬਾਕੀ ਜਿਹੜਾ ਆਪਣਾ ਭਾਂਡਾ ਠਿੱਕਰ ਆ ਨਾ ਜੀ, ਤੇ ਭਾਂਡੇ ਠਿੱਕਰ ਵੀ ਆਪਾਂ ਭੇਜਣਾਗਾ, ਤੇ ਉਹ ਆਪਾਂ ਇੱਥੋਂ ਪਤਾ ਕਰਨ ਗਏ ਸੀਗੇ ਤੇ ਉਹ ਇੱਥੇ ਬਈ ਪੈਸੇ ਥੋੜ੍ਹਾ ਜ਼ਿਆਦਾ ਮੰਗ ਰਹੇ ਆ। ਤੇ ਆਪਾਂ ਹੁਣ ਪੋਸਟ ਆਫਿਸ ਚੱਲਦੇ ਆ ਜੀ, ਉੱਥੇ ਦੇਖਦੇ ਆ ਜਾ ਕੇ ਉੱਥੇ ਕਿੰਨੇ ਪੈਸੇ ਲੱਗਦੇ ਆ ਕਿੰਨੇ ਨਹੀਂ। ਤੇ ਫਿਰ ਜਿਹੜਾ ਆਪਾਂ ਨੂੰ ਦੋਨਾਂ ਚੋਂ ਸਹੀ ਲੱਗਿਆ, ਏਅਰਲਾਈਨ ਵਾਲਾ ਸਹੀ ਲੱਗਿਆ, ਇਹ 'ਚ ਕਰਵਾ ਦਾਂਗੇ ਪਾਰਸਲ, ਤੇ ਨਹੀਂ ਤਾਂ ਫਿਰ ਬਈ ਆਪਾਂ ਤੇ ਜਿਹੜਾ ਬਈ ਆਪਾਂ ਪੋਸਟ ਆਫਿਸ ਜਾਈ ਜਾਂਦੇ ਆ ਉੱਥੇ ਜਾ ਕੇ ਪਾਰਸਲ ਕਰਵਾ ਦਾਂਗੇ। ਤੇ ਬਣੇ ਰਹੋ ਤੁਸੀਂ ਵੀਡੀਓ ਦੇ ਨਾਲ, ਅੱਜ ਕੱਲੀ ਕੱਲੀ ਜਾਣਕਾਰੀ ਦੇਣੀ ਆ ਵੀ ਕਿਵੇਂ ਤੁਸੀਂ ਪਾਰਸਲ ਕਰਵਾਉਣਾ ਕਿਵੇਂ ਨਹੀਂ। ਤੇ ਚੱਲਦੇ ਆ ਜੀ ਆਪਾਂ ਪੋਸਟ ਆਫਿਸ ਬਾਜ਼ਾਰ, ਤੇ ਨਾਲ ਮੇਰੇ ਹੈਗੇ ਜੀ ਅੱਜ ਬਿੱਟੂ ਉਸਤਾਦ ਜੀ ਹੋਣੀ ਤੇ ਆਪਣਾ ਵੀਰ ਸੰਦੀਪ ਬਾਈ। ਤੇ ਰਾਹ ਕਿੱਧਰ ਦੀ ਜਾਣਾਗਾ ਉਹ ਵੀ ਤੁਹਾਨੂੰ ਸਾਰਾ ਕੁਝ ਦੱਸਦੇ ਰਵਾਂਗੇ। ਤੇ ਜਿਹੜਾ ਆਹ ਰਾਹ ਪੈਂਦਾ ਹੈਗਾ ਜੀ, ਜਿੱਥੇ ਆਪਾਂ ਏਅਰਲਾਈਨ ਵਾਲਿਆਂ ਦੇ ਉਹਦੇ ਵਿੱਚ ਆਏ ਆ ਦਫ਼ਤਰ ਦੇ ਵਿੱਚ, ਜਿਹੜਾ ਇਹਨਾਂ ਦਾ ਪਾਰਸਲ ਦਫ਼ਤਰ ਹੈਗਾ, ਉਹ ਗੁਰਦੁਆਰਾ ਸਾਹਿਬ ਤੋਂ ਪੈਂਦਾ ਜੀ ਦੋ ਕਿਲੋਮੀਟਰ, ਦੋ ਕਿਲੋਮੀਟਰ ਆਪਾਂ ਆਏ ਆ। ਤੇ ਇੱਥੇ ਬਈ ਆਪਾਂ ਪੁੱਛ ਦੱਸ ਕਰ ਲਈ, ਅੰਦਰ ਆਪਾਂ ਨੂੰ ਵੀਡੀਓ ਨਹੀਂ ਬਣਾਉਣ ਦਿੱਤੀ, ਤੇ ਇਸ ਕਰਕੇ ਆਪਾਂ ਅੰਦਰ ਜਿਹੜੀ ਵੀਡੀਓ ਨਹੀਂ ਬਣਾਈ ਤੇ ਬਾਹਰ ਆ ਕੇ ਆਪਾਂ ਵੀਡੀਓ ਬਣਾ ਰਹੇ ਆ। ਤੇ ਹੁਣ ਆ ਜਾਣਾ ਜੀ ਆਪਾਂ ਪੋਸਟ ਆਫਿਸ, ਉਹ ਵੀ ਦੇਖਦੇ ਆ ਕਿੱਧਰ ਪੈਂਦਾ ਕਿੱਧਰ ਨਹੀਂ, ਤੇ ਉਹਦੀ ਵੀ ਤੁਹਾਨੂੰ ਜਾਣਕਾਰੀ ਦਿੰਦੇ ਰਵਾਂਗੇ। ਤੇ ਉਹਦੀ ਵੀ ਭਾਈ ਗੁਰਦੁਆਰਾ ਸਾਹਿਬ ਤੋਂ ਤੁਹਾਨੂੰ ਦੂਰੀ ਸਾਂਝੀ ਕਰ ਦਾਂਗੇ ਤੁਹਾਡੇ ਨਾਲ ਵੀ ਉਹ ਕਿੰਨਾ ਕੁ ਦੂਰ ਪੈਂਦਾ ਗਾ, ਤੇ ਉੱਥੇ ਜੋ ਵੀ ਗੱਲਬਾਤ ਹੋਈ ਉਹ ਵੀ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਚੱਲਦੇ ਹਾਂ ਜੀ ਆਪਾਂ ਫਿਰ ਪੋਸਟ ਆਫਿਸ, ਮੋੜ ਲਈਏ ਸਾਈਕਲ ਸੂਕਲ ਜੀ ਆਪਣਾ। ਹੁਣ ਦੇਖ ਕੇ ਜਾਣਾ ਪੈਣਾ ਕਿ ਵੀ ਇੱਧਰ ਜਾਣਾ ਕਿ ਇੱਧਰ ਜਾਣਾ ਗਾ ਜੀ। ਪਹਿਲਾਂ ਆਪਾਂ ਪੁੱਛ ਦੱਸ ਕਰਦੇ ਹਾਂ ਕਿਸੇ ਬਾਈ ਤੋਂ ਇੱਥੋਂ, ਤੇ ਫਿਰ ਚੱਲਦੇ ਹਾਂ ਗਾਹਾਂ ਨੂੰ। ਕਰ ਦਿਓ ਜੀ ਬੰਦ ਜੀ। ਪਹੁੰਚ ਗਏ ਜੀ ਆਪਾਂ ਡਾਕ ਘਰ ਦੇ ਵਿੱਚ, ਤੇ ਇਹ ਪੋਰਟ ਬਲੇਅਰ ਦਾ ਜੀ ਇੱਧਰ ਸਭ ਤੋਂ ਕਹਿੰਦੇ ਵੱਡਾ ਡਾਕ ਘਰ। ਤੇ ਦਿਖਾ ਦਿਓ ਜੀ ਇੱਕ ਵਾਰੀ ਇੱਧਰ, ਇਹ ਵਾਲਾ ਇਹਨਾਂ ਦਾ ਡਾਕ ਘਰ ਹੈਗਾ ਜੀ, ਤੇ ਜਿੱਥੋਂ ਆਪਾਂ ਹੁਣ ਡਾਕ ਹੀ ਕਰਾਉਣੇ ਆ। ਤੇ ਇਹ ਗੁਰਦੁਆਰਾ ਸਾਹਿਬ ਤੋਂ ਜੀ ਬਾਹਲਾ ਨਹੀਂ ਤਾਂ ਪੰਜ ਸੌ ਮੀਟਰ ਦੀ ਦੂਰੀ ਤੇ ਪੈ ਜਾਂਦਾ ਹੈਗਾ। ਇੱਧਰੋਂ ਆਪਾਂ ਥੱਲੇ ਜਾਵਾਂਗੇ ਤਾਂ ਥੱਲੇ ਜਾ ਕੇ ਗੁਰਦੁਆਰਾ ਸਾਹਿਬ ਹੈਗਾ, ਜਿਹੜੇ ਪੁਲਿਸ ਗੁਰਦੁਆਰਾ ਸਾਹਿਬ ਆਪਾਂ ਰਹਿੰਦੇ ਆ ਜੀ। ਤੇ ਹੁਣ ਕਰਦੇ ਆ ਗੱਲਬਾਤ ਅੰਦਰ ਜਾ ਕੇ ਜੀ, ਤੇ ਕੀ ਕੁਛ ਕਹਿੰਦੇ ਆ, ਕਿਲੋ ਦੇ ਹਿਸਾਬ ਨਾਲ ਹੀ ਲੈਣਗੇ, ਤੇ ਜਾ ਕੇ ਪਤਾ ਲੱਗੂਗਾ ਜੀ। ਵੈਸੇ ਤਾਂ ਭਾਈ ਇੱਥੋਂ ਇੱਕ ਗੱਲ ਆਪਾਂ ਤੁਹਾਡੇ ਨਾਲ ਹੋਰ ਸਾਂਝੀ ਕਰ ਲਈਏ ਜੀ, ਤੇ ਜਿਹੜਾ ਅੰਡੇਮਾਨ ਹੈਗਾ ਨਾ ਜੀ, ਇੱਥੇ ਆਪਾਂ ਆਪਣੀ ਮਰਜ਼ੀ ਨਾਲ ਆ ਤਾਂ ਸਕਦੇ ਹਾਂ, ਪਰ ਆਪਣੀ ਮਰਜ਼ੀ ਨਾਲ ਜਾ ਨਹੀਂ ਸਕਦੇ।
ਕਿਉਂਕਿ ਜਿਹੜੇ ਟਿਕਟਾਂ ਇਹਨਾਂ ਦੇ ਏਅਰਲਾਈਨ ਵਾਲੇ ਟਿਕਟਾਂ ਹੈਗੀਆਂ, ਉਹ ਵੀ ਦਿਨ ਬਾਈ ਦਿਨ ਵੱਧਦੇ ਘਟਦੇ ਰਹਿੰਦੇ ਆ ਜੀ। ਜਿਵੇਂ ਨੌ ਤਰੀਕ ਵਾਲੀ ਟਿਕਟ ਵੱਧ ਹੋਊਗੀ, ਦਸ ਤਰੀਕ ਦੀ ਜਾਂ ਘੱਟ ਹੋਊਗੀ ਜਾਂ ਵੱਧ ਹੋਊਗੀ, ਇੱਦਾਂ ਦੀ ਗੱਲਬਾਤ ਇਹਨਾਂ 'ਤੇ ਰਹਿੰਦੀ ਆ। ਤੇ ਜੇ ਸ਼ਿਪ ਰਾਹੀਂ ਜਾਂਦੇ ਆ ਜੀ ਆਪਾਂ, ਤੇ ਸ਼ਿਪ ਰਾਹੀਂ ਵੀ ਇੱਦਾਂ ਹੀ ਆ ਜੀ। ਜਿਹੜੇ ਸ਼ਿਪ ਰਾਹੀਂ ਆਪਾਂ ਜਾਵਾਂਗੇ, ਜਿੱਥੇ ਆਪਾਂ ਆਈਲੈਂਡ 'ਤੇ ਜਾਣਾਗਾ ਅੰਡੇਮਾਨ ਦੇ ਵਿੱਚ, ਤੇ ਉਸੇ ਸ਼ਿਪ ਰਾਹੀਂ ਆਪਾਂ ਨੂੰ ਦੁਬਾਰਾ ਵਾਪਸ ਆਉਣਾ ਪਊਗਾ। ਉਹ ਆਊਗੀ ਹਫ਼ਤੇ ਬਾਅਦ ਆ ਜੇ ਸ਼ਿਪ ਉੱਥੇ ਦੁਬਾਰੇ, ਜਾਂ ਪੰਦਰਾਂ ਦਿਨਾਂ ਬਾਅਦ ਜਾਂ ਵੀਹ ਦਿਨਾਂ ਬਾਅਦ, ਉਹਨਾਂ ਦਾ ਇੱਕ ਹੀ ਟਾਈਮ ਹੁੰਦਾ ਗਾ, ਤੇ ਉਸੇ ਸ਼ਿਪ ਰਾਹੀਂ ਆਪਾਂ ਨੂੰ ਦੁਬਾਰੇ ਵਾਪਸ ਆਉਣਾ ਪਊਗਾ। ਤੇ ਇੱਥੇ ਘੁੰਮਣ ਫਿਰਨ ਲਈ ਥਾਵਾਂ ਤਾਂ ਬਹੁਤ ਆ, ਪਰ ਜਿਹੜੀਆਂ ਵੀ ਥਾਵਾਂ ਆਪਾਂ ਘੁੰਮਣ ਫਿਰਨ ਵਾਸਤੇ ਜਾਂਦੇ ਹਾਂ ਤੇ ਮੁੜ ਕੇ ਆਪਾਂ ਨੂੰ ਉਸੇ ਥਾਂ 'ਤੇ ਆਉਣਾ ਪੈਂਦਾ ਆ ਜਿੱਥੇ ਆਪਾਂ ਰਹਿੰਦੇ ਹਾਂ। ਇੱਕੋ ਹੀ ਥਾਂ ਬੰਦੇ ਨੂੰ ਰੱਖਣਾ ਪੈਂਦਾ ਕਿ ਵੀ ਭਾਈ ਇੱਥੇ ਹੀ ਰਹਿਣਾ ਗਾ, ਤੇ ਜਿੰਨਾ ਘੁੰਮਣ ਫਿਰਨ ਵਾਲਾ ਥਾਂ ਆਪਣਾ ਹੈਗਾ ਗਾ ਤੇ ਉਹ ਸਾਰਾ ਘੁੰਮ ਫਿਰ ਕੇ ਇੱਥੇ ਆ ਜਾਂਗੇ ਜੀ ਆਪਾਂ। ਤੇ ਹੁਣ ਆਪਾਂ ਗੱਲ ਕਰਦੇ ਹਾਂ ਡਾਕ ਘਰ ਦੀ, ਤੇ ਚੱਲਦੇ ਹਾਂ ਆਪਾਂ ਅੰਦਰ, ਕੀ ਗੱਲਬਾਤ ਆ ਨਾ ਦੇਖਦੇ ਹਾਂ ਜਾ ਕੇ ਜੀ। ਤੇ ਆ ਕੇ ਤੁਹਾਡੇ ਨਾਲ ਹੀ ਆਪਾਂ ਸਾਰਾ ਕੁਝ ਦਿਖਾਉਣੇ ਆ ਤੁਹਾਨੂੰ, ਦੱਸਦੇ ਹਾਂ ਤੁਹਾਨੂੰ ਵੀ ਕੀ ਕੁਝ ਆਪਣਾ ਲੱਗੂਗਾ, ਕੀ ਕੁਝ ਨਹੀਂ। ਤੇ ਆਜੋ ਕੈਮਰਾਮੈਨ ਸਾਹਿਬ, ਕਰ ਲਏ ਜੀ ਆਪਾਂ ਸਾਰਾ ਕੁਝ ਪਤਾ। ਤੇ ਇੱਥੋਂ ਦਾ ਜਿਹੜੇ ਬਈ ਇਹ ਕਹਿੰਦੇ ਆ ਵੀ ਇੱਕ ਕਿੱਲੋ ਦੇ ਸੱਠ ਜਾਂ ਬਾਹਠ ਰੁਪਏ ਲੱਗਣਗੇ, ਤੇ ਤੁਹਾਡਾ ਕਹਿੰਦਾ ਪਾਰਸਲ ਜਾਂ ਡਾਕ ਤੁਹਾਡਾ ਪਹੁੰਚ ਜੂਗਾ ਉੱਥੇ। ਤੇ ਸੱਠ ਬਾਹਠ ਰੁਪਏ ਇੱਕ ਕਿੱਲੋ ਦੇ ਵਿੱਚ ਸੱਠ ਬਾਹਠ ਰੁਪਏ ਲੈਂਦੇ ਇਹ ਤਾਂ। ਤੇ ਜਿਹੜੇ ਆਪਾਂ ਨੇ ਏਅਰਲਾਈਨ ਲੈਣੇ ਸੀਗੇ, ਉਹ ਜੇ ਕਹਿੰਦਾ ਆਪਾਂ ਪੰਦਰਾਂ ਕਿੱਲੋ ਤੋਂ ਵੱਧ ਹੋਵੇ ਆਪਣਾ ਸਮਾਨ, ਜਿਹੜਾ ਆਪਾਂ ਤੁਹਾਨੂੰ ਸਾਈਕਲ ਵਾਲਾ ਪਹਿਲਾਂ ਦੱਸ ਕੇ ਹਟੇ ਆ, ਉਹਦੇ ਤੋਂ ਵੱਧ ਹੋਵੇ ਤੇ ਉਹ ਬਾਈ ਇੱਕ ਕਿੱਲੋ ਦਾ ਪੰਜ ਸੌ ਰੁਪਈਆ ਛੇ ਸੌ ਰੁਪਈਆ ਲੈਂਦੇ ਆ। ਤੇ ਫਿਰ ਇਹਦੇ ਨਾਲ ਤਾਂ ਭਾਈ ਆਪਾਂ ਨੂੰ ਸੱਠ ਬਾਹਠ ਰੁਪਈਏ ਚੰਗੇ ਆ ਹਨਾ। ਤੇ ਇੱਥੋਂ ਹੀ ਆਪਾਂ ਪਾਰਸਲ ਕਰਵਾ ਦਾਂਗੇ, ਜਿਹੜਾ ਆਪਣਾ ਵਾਧਾ ਸਮਾਨ ਹੋਇਆ ਸਾਈਕਲਾਂ ਤਾਂ ਆਪਣੇ ਨਾਲ ਹੀ ਚੱਲ ਜਾਣਗੀਆਂ। ਤੇ ਹੁਣ ਕਰਦੇ ਹਾਂ ਕਿ ਜਾ ਕੇ ਆਪਾਂ ਜਿਹੜੇ ਆਪਣੇ ਇੱਧਰ ਡਾਕ ਰਾਹੀਂ ਭੇਜਣ ਵਾਲਾ ਸਮਾਨ ਹੈਗਾ, ਹੁਣ ਉਹਨਾਂ ਦੀ ਖੋਲਾ ਖਲਾਈ ਕਰਦੇ ਹਾਂ, ਜਿਹੜੇ ਆਪਣੇ ਬੈਗਾਂ ਦੇ ਵਿੱਚ ਪਏ ਆ, ਤੇ ਸਾਰਾ ਕੁਝ ਅਲੱਗ ਕਰਕੇ ਜਿਹੜੇ ਆਪਣੇ ਬੈਗਾਂ ਦੇ ਵਿੱਚ ਪਏ ਆ ਉਹਨੂੰ ਖੋਲ ਖਾਲ ਕੇ ਸੈੱਟ ਕਰਦੇ ਆ, ਇੱਕ ਪਾਸੇ ਕਰਦੇ ਆ। ਤੇ ਜਿਹੜਾ ਵਾਧਾ ਸਮਾਨ ਆਪਾਂ ਇੱਧਰ ਪਾਰਸਲ ਕਰਾਵਾਂਗੇ, ਤੇ ਦੂਜਾ ਭਾਈ ਆਪਣਾ ਸਾਈਕਲ ਆਪਣੇ ਨਾਲ ਹੀ ਜਾਣਗੇ। ਤੇ ਹੁਣ ਆਪਾਂ ਗੁਰਦੁਆਰਾ ਸਾਹਿਬ ਚੱਲਦੇ ਹਾਂ ਜੀ, ਆ ਜਾਓ ਜੀ। ਗੁਰਦੁਆਰਾ ਸਾਹਿਬ ਦੇ ਵਿੱਚ ਆਪਾਂ ਪਹੁੰਚ ਗਏ ਸੀਗੇ ਜੀ। ਤੇ ਆਉਣ ਸਾਰ ਹੀ ਭਾਈ ਆਪਾਂ ਨੂੰ ਫੋਨ ਆ ਗਿਆ ਉੱਥੋਂ, ਜਿੱਥੇ ਆਪਾਂ ਕੱਲ ਰਾਤ ਗਏ ਸੀਗੇ ਜੀ। ਤੇ ਕੱਲ ਰਾਤ ਤੁਸੀਂ ਦੇਖਿਆ ਹੀ ਆ, ਆਪਣੀ ਪਿਛਲੀ ਵੀਡੀਓ ਹੀ ਹੈ ਜੀ, ਦੋਨੇ ਵੀਡੀਓ ਆਪਾਂ ਇਕੱਠੀਆਂ ਕਰਕੇ ਪਾਵਾਂਗੇ। ਤੇ ਅੱਜ ਭਾਈ ਆਪਾਂ ਨੂੰ ਡੀਸੀ ਦਫ਼ਤਰ ਤੋਂ ਫੋਨ ਆਇਆ ਵੀ ਭਾਈ ਅੱਜ ਆਪਾਂ ਆ ਜਾਓ, ਵੀ ਤੁਸੀਂ ਅੱਜ ਆ ਜਾਓ ਤੇ ਅੱਜ ਆਪਾਂ ਗੱਲਬਾਤ ਬੈਠ ਕੇ ਕਰਦੇ ਆਂ। ਤੇ ਚੱਲਦੇ ਆਂ ਜੀ ਹੁਣ ਜਾ ਕੇ ਤੇ ਦੇਖਦੇ ਆਂ ਆਪਣੇ ਨਾਲ ਕੀ ਗੱਲਬਾਤ ਹੁੰਦੀ ਆ ਨਾ, ਉਹ ਸਾਰੀ ਆਪਾਂ ਤੁਹਾਡੇ ਨਾਲ ਵੀ ਸਾਂਝੀ ਕਰਾਂਗੇ ਤੇ ਆਪ ਤਾਂ ਆਪਾਂ ਨੂੰ ਸੁਣੀ ਜਾਣੀ ਹੈ ਜੀ। ਪਹੁੰਚ ਗਏ ਹਾਂ ਜੀ ਆਪਾਂ ਡੀਸੀ ਦਫ਼ਤਰ, ਜਿਹੜੀ ਦਫ਼ਤਰ ਤੋਂ ਆਪਾਂ ਰਾਤ ਸੁੱਕੀ ਪੁੱਠੇ ਮੁੜ ਗਏ ਸੀਗੇ, ਗੱਲਬਾਤ ਨਹੀਂ ਆਪਣੇ ਨਾਲ ਹੋਈ ਸੀਗੀ ਕੋਈ, ਉਹਨਾਂ ਨੂੰ ਅਰਜੈਂਟਲੀ ਫੋਨ ਆ ਗਿਆ ਸੀਗਾ, ਉਸ ਕਰਕੇ ਆਪਾਂ ਪੁੱਠੇ ਮੁੜ ਗਏ ਸੀਗੇ ਇੱਥੋਂ, ਦਫ਼ਤਰ ਦੇ ਵਿੱਚੋਂ ਚਲੇ ਗਏ ਸੀਗੇ ਜੀ। ਤੇ ਚੱਲਦੇ ਹਾਂ ਜੀ ਅੱਜ ਅੰਦਰ, ਕਰਦੇ ਹਾਂ ਗੱਲਬਾਤ।
ਹੋ ਗਈ ਜੀ ਆਪਣੀ ਮੁਲਾਕਾਤ ਡੀਸੀ ਸਾਹਿਬ ਨਾਲ, ਡਿਪਟੀ ਕਮਿਸ਼ਨਰ ਜਿਹੜੇ ਇੱਥੋਂ ਦੇ ਹੈੱਡ ਆ ਪੂਰੇ ਅੰਡੇਮਾਨ ਦੇ, ਤੇ ਉਹਨਾਂ ਨਾਲ ਆਪਣੀ ਗੱਲਬਾਤ ਹੋਈ ਆ ਤੇ ਉਹਨਾਂ ਨੇ ਭਾਈ ਆਪਣਾ ਬੜਾ ਜਿਹੜਾ ਮਾਣ ਸਤਿਕਾਰ ਕੀਤਾ ਤੇ ਬੜਾ ਆਪਾਂ ਨੂੰ ਵਧੀਆ ਮਿਲੇ ਜੁਲੇ ਆਪਣੇ ਨਾਲ ਤੇ ਬਹੁਤ ਵਧੀਆ ਜਿਹੜੀਆਂ ਆਪਣੇ ਨਾਲ ਗੱਲਾਂ ਕੀਤੀਆਂ ਤੇ ਬੜਾ ਵਧੀਆ ਲੱਗਿਆ ਬਾਈ, ਕਿਉਂਕਿ ਛੋਟੇ ਜਿਹੇ ਘਰੋਂ ਉੱਠ ਕੇ ਨਾ ਇੰਨੇ ਏਡੇ ਵੱਡੇ ਪੋਸਟਡ ਬੰਦਿਆਂ ਨਾਲ ਆਪਾਂ ਮਿਲ ਰਹੇ ਹਾਂ ਤੇ ਆਪਣੇ ਦਿਲ ਨੂੰ ਥੋੜ੍ਹੀ ਜਿਹੀ ਖੁਸ਼ੀ ਹੁੰਦੀ ਆ ਤੇ ਥੋੜ੍ਹੀ ਜਿਹੀ ਤਾਂ ਕੀ ਬਾਈ ਬਹੁਤ ਖੁਸ਼ੀ ਹੁੰਦੀ ਆ। ਤੇ ਚੱਲਦੇ ਹਾਂ ਹੁਣ ਆਪਾਂ ਜੀ ਗੁਰਦੁਆਰਾ ਸਾਹਿਬ ਵੱਲ। ਤੇ ਆ ਗਏ ਹਾਂ ਜੀ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ। ਅੱਜ ਹੋ ਗਈ ਜੀ ਮੁਲਾਕਾਤ ਡੀਸੀ ਸਾਹਿਬ ਨਾਲ ਤੇ ਉਹਨਾਂ ਨਾਲ ਜਿਹੜੀਆਂ ਗੱਲਾਂ ਬਾਤਾਂ ਕੀਤੀਆਂ ਵਧੀਆ ਲੱਗੀਆਂ ਬਾਈ, ਤੇ ਬਹੁਤ ਵਧੀਆ ਲੱਗਿਆ ਇੰਨੇ ਵੱਡੇ ਅਹੁਦੇ ਵਾਲੇ ਬੰਦੇ ਨਾਲ ਮਿਲ ਕੇ। ਤੇ ਫੋਟੋ ਸਕਰੀਨ 'ਤੇ ਲੱਗੀ ਹੋਈ ਆ ਤੇ ਨਾਮ ਹੈਗਾ ਜੀ ਇਹਨਾਂ ਦਾ ਅਰਜੁਨ ਸ਼ਰਮਾ। ਇਹਨਾਂ ਨਾਲ ਮੁਲਾਕਾਤ ਹੋਈ ਸੀ ਤੇ ਗੱਲਾਂ ਬਾਤਾਂ ਜਿਹੜੀਆਂ ਵਧੀਆ ਹੋਈਆਂ, ਬਹੁਤ ਧੰਨਵਾਦ ਜੀ ਇਹਨਾਂ ਦਾ। ਤੇ ਇੱਕ ਬਾਈ ਅੱਜ ਹੋਰ ਮੰਦਭਾਗੀ ਜਿਹੜੀ ਖਬਰ ਸਾਹਮਣੇ ਆਈ ਆ ਬਾਈ ਵਰਿੰਦਰ ਘੁੰਮਣ ਜੀ ਦੀ, ਤੇ ਉਹ ਬਾਈ ਆਪਣੀ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਪਹਿਲਾ ਜਿਹੜਾ ਸਿਵਾ ਇੱਕ ਬਾਈ ਰਾਜਵੀਰ ਜਵੰਦਾ ਜੀ ਦਾ ਠੰਡਾ ਨਹੀਂ ਹੋਇਆ ਤੇ ਇੱਕ ਸਿਵਾ ਬਾਈ ਜਿਹੜਾ ਹੋਰ ਤਿਆਰ ਹੋ ਗਿਆ। ਤੇ ਬੜਾ ਦੁੱਖ ਲੱਗਿਆ ਬਾਈ ਇਹ ਖਬਰਾਂ ਸੁਣ ਕੇ ਜਾਂ ਇਹ ਖਬਰਾਂ ਦੇਖ ਕੇ। ਤੇ ਇੱਕ ਇੱਕ ਅਰਦਾਸ ਬਾਈ ਜਿੰਨੇ ਵੀ ਆਪਣੇ ਵੀਰ ਭਰਾ ਭੈਣ ਭਰਾ ਜਿੰਨੇ ਆਪਾਂ ਨੂੰ ਸਾਰੇ ਦੇਖਦੇ ਆ, ਇੱਕ ਇੱਕ ਅਰਦਾਸ ਸਾਰੇ ਜਣੇ ਤੁਸੀਂ ਜ਼ਰੂਰ ਕਰਿਓ ਤੇ ਪਰਮਾਤਮਾ ਇਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ। ਤੇ ਅੱਜ ਦੀ ਵੀਡੀਓ ਜੀ ਆਪਣੀ ਸਮਾਪਤੀ ਵੱਲ ਵੱਧਦੀ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।